ਮਿੰਟੂ ਜੀ, ਮੈਂ ਐਮਰਸਨ ਦੀ ਇੱਕ ਗੱਲ ਪੜ੍ਹ ਰਿਹਾ ਸੀ।
ਜੀ।
ਉਹ ਕਹਿੰਦਾ ਕਿ ਉਤਸ਼ਾਹ ਤੋਂ ਬਿਨਾਂ ਦੁਨੀਆ ਦੇ ਉੱਪਰ ਕੋਈ ਵੀ ਪ੍ਰਾਪਤੀ ਨਹੀਂ ਕੀਤੀ ਜਾ ਸਕਦੀ।
ਜੀ।
ਤੁਸੀਂ ਕੋਈ ਵੀ ਮੰਜ਼ਿਲ ਸਰ ਕਰਨੀ ਹੈ, ਕਿਤੇ ਵੀ ਪਹੁੰਚਣਾ ਹੈ, ਦੋ ਤਿੰਨ ਚੀਜ਼ਾਂ ਬੜੀਆਂ ਜ਼ਰੂਰੀ ਨੇ। ਇੱਕ ਉਤਸ਼ਾਹ, ਇੱਕ ਜਿੱਦ ਚਾਹੀਦੀ ਤੁਹਾਡੇ ਅੰਦਰ ਤੇ ਇੱਕ ਪੋਜ਼ਿਟਿਵ ਵਾਈਬ ਚਾਹੀਦੀ ਹੈ। ਜਿੰਨੀ ਦੇਰ ਤੱਕ ਤੁਸੀਂ ਆਪਣੇ ਅੰਦਰੋਂ ਪ੍ਰਪੇਅਰ ਨਹੀਂ ਹੁੰਦੇ, ਤੁਹਾਡਾ ਅੰਦਰ ਦਾ ਜਿਹੜੀ ਵੈਲ ਬੀਇੰਗ ਹੈ ਉਹ ਜਦੋਂ ਤੱਕ ਤਿਆਰ ਨਹੀਂ ਹੁੰਦੀ, ਉਦੋਂ ਤੱਕ ਤਾਂ ਕਈ ਵਾਰੀ ਕਹਿੰਦੇ ਵੀ ਉਹ ਡੱਕਾ ਪਿਆ ਹੋਵੇ ਤੇ ਉਹ ਵੀ ਨਹੀਂ ਚੱਕਿਆ ਜਾਂਦਾ ਬਿਨਾਂ ਹਿੰਮਤ ਤੋਂ ਨਾ।
ਕਿਆ ਬਾਤ। ਜੀ ਜੀ ਜੀ।
ਤੇ ਜੇ ਇਕੱਲਾ ਬੰਦਾ ਹੀ ਉਤਸ਼ਾਹ ਕਰ ਜਾਵੇ ਤਾਂ ਫਰਹਾਦ ਵਾਂਗੂ ਕਈ ਵਾਰੀ ਉਹ ਪਹਾੜ ਚੀਰ ਦਿੰਦਾ। ਜੇ ਉਹਦੀ ਥਾਂ ਤੇ ਕਿਤੇ 2, 4, 5 ਮਿੱਤਰ ਜੁੜ ਜਾਣ, ਫਿਰ ਤਾਂ ਸੋਨੇ ਤੇ ਸੁਹਾਗਾ ਹੀ ਹੋ ਜਾਂਦਾ। ਤੇ ਅੱਜ ਦੀ ਜਿਹੜੀ ਆਪਾਂ ਸ਼ੁਰੂਆਤ ਕਰਦੇ ਹਾਂ, ਅੱਜ ਦੀ ਆਪਾਂ ਜਿਹੜੀ ਖਬਰ ਕਹਿ ਲਓ ਤੇ ਇੱਕ ਪੋਜ਼ਿਟਿਵ ਵਾਈਬ ਨਾਲ ਸ਼ੁਰੂ ਕਰਦੇ ਹਾਂ, ਉਹ ਇਹੀ ਹੈ ਕਿ ਮੈਂ ਸੁਣਿਆ ਵੀ mandi gobindgarh ਦੇ ਵਿੱਚ ਪੰਜ ਚਾਰ ਸੱਜਣ ਐਸੇ ਮਿਲੇ ਜਿਨ੍ਹਾਂ ਨੇ ਮਿਲ ਕੇ ਸੋਚਿਆ ਵੀ ਕਿਉਂ ਨਾ ਸੇਵਾ ਵਾਲੇ ਪਾਸੇ ਲੱਗ ਜਾਈਏ। ਤੇ ਇਹ ਪੂਰੀ ਕਹਾਣੀ ਹੁਣ ਤੁਸੀਂ ਸਾਨੂੰ ਸੁਣਾਓਗੇ।
ਜੀ ਬਿਲਕੁਲ, ਬੜੀ ਸੋਹਣੀ ਤੁਸੀਂ ਭੂਮਿਕਾ ਬੰਨ੍ਹੀ ਆ ਕਿ ਵਾਕਿਆ ਬਈ ਆਹ ਚੀਜ਼ਾਂ ਜ਼ਰੂਰੀ ਹੈ ਜੇਕਰ ਤੁਸੀਂ ਕੋਈ ਵੀ ਜ਼ਿੰਦਗੀ 'ਚ ਵੱਡਾ ਕਾਰਜ ਕਰਨਾ ਹੈ।
ਜੀ, ਸ਼ੁਕਰੀਆ ਜੀ।
ਤੇ ਗੱਲ ਇਹ ਆ ਕਿ ਹਜ਼ੂਰ, ਇਹ ਨਾ ਇੱਕ ਸਟੋਰੀ ਪੜ੍ਹੀ ਸੀਗੀ ਮੈਂ, ਸਾਡੇ ਛੋਟੇ ਭਰਾ ਹੀ ਆ ਅਸ਼ਕ ਸਾਹਿਬ ਆ, ਬਹੁਤ ਸੋਹਣੇ ਜਰਨਲਿਸਟ ਆ, ਉਹਨਾਂ ਨੇ ਸਟੋਰੀ ਕੀਤੀ ਤੇ ਮੈਂ ਫੋਨ ਵੀ ਲਾਇਆ ਉਹਨਾਂ ਨੂੰ।
ਜੀ।
ਸਟੋਰੀ ਬੜੀ ਸੋਹਣੀ ਆ, ਪੋਜ਼ਿਟਿਵ, ਵੈਸੇ ਪੋਜ਼ਿਟਿਵ ਪੰਚ ਦੇ ਨਾਲ ਹੀ ਸੋਮਵਾਰ ਦੀ ਸ਼ੁਰੂਆਤ ਹੋ ਜਾਵੇ ਤੇ ਬਿਹਤਰ ਹੈ।
ਜੀ, ਬਿਲਕੁਲ ਬਿਲਕੁਲ।
ਤੇ ਅੱਜ ਖਬਰਾਂ ਵੀ ਜਿਹੜੀਆਂ ਥੋੜ੍ਹੀਆਂ ਪੋਜ਼ਿਟਿਵਿਟੀ ਵਾਲੀਆਂ ਹੈਗੀਆਂ ਨੇ।
ਚਾਹੀਦੀਆਂ ਵੀ ਨੇ ਬਿਲਕੁਲ।
ਗੱਲ ਇਹ ਆ ਕਿ ਇੱਥੇ ਨਾ mandi gobindgarh ਦਾ ਜਿਹੜਾ railway station ਹੈ, ਇੱਥੇ ਪੰਜ ਮੁੰਡੇ ਸੇਵਾ ਕਰਦੇ ਆ ਪਾਣੀ ਦੀ, ਤੇ ਪੰਜੇ ਉਹ ਨੇ ਜਿਹੜੇ ਬੋਲ ਨਹੀਂ ਸਕਦੇ, ਸੁਣ ਨਹੀਂ ਸਕਦੇ,
ਜੀ। ਹੂੰ।
ਤੇ ਇੱਕੋ ਸਕੂਲ 'ਚ ਪੜ੍ਹੇ ਨੇ।
ਜੀ।
ਦੋ ਘਰ ਦਾ ਕੰਮ ਕਰਦੇ ਆ ਤੇ ਬਾਕੀ ਜਿਹੜੇ ਆ ਉਹ ਇੱਕ ਫੈਕਟਰੀ 'ਚ ਤਿੰਨ ਕੰਮ ਕਰਦੇ ਨੇ।
ਜੀ।
ਯਾਨੀ ਦੋ ਘਰ ਦਾ ਕੰਮ ਕਾਰ ਜਿਹੜਾ ਉਹਦੇ 'ਚ ਹੱਥ ਵੰਡਾਉਂਦੇ ਆ, ਤਿੰਨ ਜਿਹੜੇ ਆ ਉਹ ਇੱਕ ਫੈਕਟਰੀ 'ਚ ਆਪਦੀ ਕਿਰਤ ਕਰਦੇ ਆ।
ਜੀ ਜੀ।
ਤਾਂ ਉਹ ਵੇਖ ਲਓ ਕਿ ਇਸ ਹਿਸਾਬ ਦੇ ਨਾਲ ਚੱਲਦੇ ਆ, WhatsApp ਤੇ ਕੋਈ ਮੈਸੇਜ ਪਾਤਾ, ਇੱਦਾਂ ਦਾ ਆਪਦਾ ਉਹ ਤਾਲਮੇਲ ਬਣਾ ਕੇ ਤੇ ਤਕਰੀਬਨ ਲਾ ਲਓ ਕੋਈ 7-8 ਘੰਟੇ ਡੇਲੀ ਸੇਵਾ ਕਰਦੇ ਆ ਪਾਣੀ ਦੀ, ਜਲ ਛਕਾਉਂਦੇ ਆ ਉੱਥੇ ਯਾਤਰੀਆਂ ਨੂੰ।
ਜੀ ਜੀ। ਜੀ।
ਤੇ ਤੁਹਾਨੂੰ ਪਤਾ ਹੀ ਹੈ ਜਦੋਂ ਗਰਮੀ ਦੀ ਰੁੱਤ ਹੋਵੇ ਤੇ ਠੰਡਾ ਪਾਣੀ ਹੈ ਨਾ ਜਿਹੜਾ, ਉਹਦੀ ਕਿੰਨੀ ਜ਼ਰੂਰਤ ਰਹਿੰਦੀ ਹੈ।
ਜੀ ਜੀ।
ਤਾਂ ਇਹ ਸਾਰਾ ਬੰਦੋਬਸਤ ਜਿਹੜਾ ਕਰਕੇ ਇਹ ਪੰਜ ਦੋਸਤ ਆ ਜਿਹੜੇ ਸੇਵਾ ਕਰਦੇ ਆ।
ਕਿਆ ਬਾਤ,
ਕਿੰਨੀ ਵੱਡੀ ਗੱਲ ਹੈ ਨਾ। ਅੱਛਾ, ਇਸ ਤੋਂ ਵੀ ਵੱਡੀ ਗੱਲ, ਕਿਉਂਕਿ ਮੇਰਾ ਨਾ ਕਹਿ ਲਓ ਕਿ ਬਈ ਜਿਹੜਾ ਕੋਈ ਚੰਗਾ ਕੰਮ ਕਰਦਾ, ਪੱਤਰਕਾਰਤਾ 'ਚ ਇੱਕ ਬੜੀ ਵੱਡੀ ਕਮੀ ਹੁੰਦੀ ਹੈ ਇੱਥੇ ਨਾ, ਸਲੋਥ ਨਹੀਂ ਕਰਦਾ।
ਬਿਲਕੁਲ ਜੀ। ਹੂੰ।
ਤੁਸੀਂ ਜੂਨੀਅਰ ਹੈ ਨਾ, ਤੁਸੀਂ ਅੱਛਾ ਕਰੋਗੇ ਤਾਂ ਉਹ ਜਿਹੜਾ ਕੋਈ ਸੀਨੀਅਰ ਉਹਨੂੰ ਅੱਛਾ ਤੇ ਲੱਗੇਗਾ, ਪਤਾ ਹੋਏਗਾ, ਉਹ ਬਹੁਤ ਘੱਟ ਹੋਣਗੇ ਜਿਹੜੇ ਤੁਹਾਨੂੰ ਫੋਨ ਕਰਨਗੇ, ਕਹਿਣਗੇ ਕਿ ਹਾਂ ਬਈ ਤੁਸੀਂ ਅੱਛਾ ਕੰਮ ਕਰ ਰਹੇ ਹੋ।
ਜੀ ਜੀ। ਹੂੰ। ਕਹੇਗਾ ਨਹੀਂ, ਪਰ ਸਹੀ ਗੱਲ ਹੈ ਜੀ।
ਇਹ ਫਰਾਖ ਦਿਲੀ ਜਿਹੜੀ ਹੈ ਨਾ ਘੱਟ ਆ ਸਾਡੇ। ਤੇ ਮੇਰਾ ਇਹ ਹੁੰਦਾ ਕਿ ਕਿਸੇ ਮੁੰਡੇ ਨੂੰ ਆਪਾਂ ਜਾਣਦੇ ਹਾਂ ਜਾਂ ਜਰਨਲਿਸਟ ਨੂੰ ਜਾਣਦੇ ਹਾਂ ਤਾਂ ਜ਼ਰੂਰ ਫੋਨ ਕਰਕੇ ਕਹੀਦਾ ਕਿ ਹਾਂ ਭਾਈ ਤੂੰ ਅੱਛਾ ਕੀਤਾ।
ਜੀ।
ਤੇ ਮੈਂ ਗੱਲ ਕਰ ਰਿਹਾ ਸੀਗਾ ਸਵਰਨਜੀਤ ਨਾਲ, ਤੇ ਉਹਨੇ ਇੱਕ ਚੀਜ਼ ਹੋਰ ਦੱਸੀ। ਉਹ ਕਹਿੰਦਾ ਕਿ ਇਹ 1970 ਤੋਂ ਸੇਵਾ ਜਿਹੜੀ ਆ ਅਵਤਾਰ ਸਿੰਘ ਨੇ ਚਲਾਈ, ਨਾਲ ਉਹਨਾਂ ਦੇ ਕੋਈ, ਹਾਂਜੀ, ਕੋਈ ਦੋ ਦੋਸਤ ਸਨ, ਤਿੰਨਾਂ ਨੇ ਰਲ ਕੇ mandi gobindgarh ਦੇ railway station ਤੇ 1970 ਤੋਂ ਜਿਹੜੀ ਅੱਜ ਤੱਕ ਕਹਿ ਲਓ ਕਿ ਚੱਲੀ ਤੁਰੀ ਆਉਂਦੀ ਹੈ, ਚੱਲੀ ਤੁਰੀ ਆਉਂਦੀ ਹੈ ਲਗਾਤਾਰ।
ਹੂੰ। ਅੱਛਾ, ਬਹੁਤ ਲੰਬਾ ਸਮਾਂ ਹੋ ਗਿਆ ਜੀ। ਲਗਾਤਾਰ ਚੱਲੀ ਆ ਜੀ।
ਤਾਂ ਤੁਸੀਂ ਹਿਸਾਬ ਲਾ ਲਓ। ਤੇ ਅਵਤਾਰ ਸਿੰਘ ਹੁਰਾਂ ਬਾਰੇ ਮੈਨੂੰ ਇਹ ਵੀ ਜਾਣਨ ਦਾ ਮੌਕਾ ਮਿਲਿਆ ਕਿ ਜਿਹੜੀ ਸ਼ਹੀਦ ਊਧਮ ਸਿੰਘ ਦੀ ਇੱਕੋ ਇੱਕ ਓਰੀਜਨਲ ਫੋਟੋ ਹੈ ਨਾ, ਉਹ ਇਹਨਾਂ ਦੇ ਘਰ ਆ।
ਜੀ। ਹੂੰ। ਕਿਆ ਬਾਤ, ਕਿਆ ਬਾਤ
ਗੱਲਾਂ 'ਚੋਂ ਵੇਖੋ ਗੱਲਾਂ ਗਾਂਹ ਕਿਸ ਤਰ੍ਹਾਂ ਦੀਆਂ ਨਿਕਲਦੀਆਂ। ਕਹਿੰਦੇ ਕਿ ਇਹਨਾਂ ਦੇ ਜਿਹੜੇ ਪੁਰਖਿਆਂ 'ਚੋਂ ਇੱਕ ਸਨ ਜਿਹੜੇ ਉਹ ਇੰਗਲੈਂਡ 'ਚ ਸੀਗੇ, ਤੇ ਉੱਥੇ ਉਹ ਮਤਲਬ ਕਿ ਮਿੱਤਰ ਸੀਗੇ ਸ਼ਹੀਦ ਊਧਮ ਸਿੰਘ ਦੇ, ਤੇ ਉਹ ਕਾਫੀ ਉਹਨਾਂ ਦਾ ਕਹਿ ਲਓ ਕਿ ਕਰਦੇ ਸੀਗੇ, ਮਦਦ ਵੀ ਕਰਦੇ ਸੀਗੇ।
ਜੀ। ਹੂੰ ਹੂੰ। ਜੀ ਜੀ।
ਤਾਂ ਉਹ ਫੋਟੋ ਜਿਹੜੀ ਹੈ, ਇੱਕੋ ਇੱਕ ਓਰੀਜਨਲ ਫੋਟੋ ਜਿਹੜੀ ਹੈ, ਉਹ ਉਹਨਾਂ ਨੂੰ ਭੇਜੀ ਗਈ ਸੀਗੀ।
ਹੂੰ।
ਤਾਂ ਉਹਦੇ ਮਗਰ ਵਰਡਿੰਗ ਵੀ ਲਿਖੀ ਹੋਈ ਹੈ, ਰਾਮ ਸਿੰਘ ਜੋ ਲਿਖਦੇ ਹੁੰਦੇ ਹਨ, ਉਹ ਉਹਨਾਂ ਨੇ ਲਿਖਿਆ ਹੋਇਆ ਆਪਦਾ ਨਾਮ ਮੁਹੰਮਦ ਸਿੰਘ ਆਜ਼ਾਦ, ਕੁਛ ਇਸ ਤਰ੍ਹਾਂ ਉਹ ਨਾਂ ਜਿਹੜਾ ਉਹ ਵੀ ਪਿੱਛੇ ਲਿਖਿਆ ਹੋਇਆ।
ਜੀ ਜੀ ਜੀ। ਜੀ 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 ਜੀ।
ਤਾਂ ਖੈਰ ਇਹ ਸਾਰਾ ਕੁਛ ਜਿਹੜਾ ਹੈ ਨਾ ਵਾਕਿਆ ਬੜਾ ਹੈਰਾਨ ਕਰਦਾ।
ਹੂੰ।
ਅੱਛਾ, ਯਾਰੀ ਦੀ ਗੱਲ ਚੱਲੀ, ਮੈਂ ਅੱਜ ਇੱਕ ਹੋਰ ਖਬਰ ਪੜ੍ਹੀ ਉੱਥੇ ਸ਼ਾਇਦ ਡੀਬੀ ਤੇ ਸੀਗੀ, ਤਾਂ ਉਹਦੇ 'ਚ ਇੱਕ ਯਾਰ ਦੋਸਤ ਹੈ, ਉਹਦਾ ਨਾਮ ਹੈ ਹਿੰਮਤ।
ਜੀ। ਹੂੰ।
ਉਹ ਹਿੰਮਤ ਮਾਰ ਕੇ ਆਪਦੇ ਇੱਕ ਮਿੱਤਰ ਨੂੰ ਲੱਭਦਾ ਪਿਆ।
ਜੀ।
ਕਹਿੰਦਾ ਕਿਸੇ ਵੇਲੇ ਉਹਨੇ ਠੇਲਾ ਲਾਉਣ ਲਈ ਮੈਨੂੰ 10,000 ਰੁਪਈਆ ਦਿੱਤਾ ਸੀਗਾ, ਅੱਜ ਕਹਿੰਦਾ ਮੈਂ 10 ਕਰੋੜ ਚੱਕੀ ਫਿਰਦਾ, ਮੈਨੂੰ ਲੱਭ ਨਹੀਂ ਰਿਹਾ, ਕਿਤੋਂ ਮੈਨੂੰ ਲੱਭ ਕੇ ਦਿਓ, ਕਿਉਂਕਿ ਉਹਦੀ ਬਦੌਲਤ ਉਹਨੇ ਆਪਦੀ ਬੀਵੀ ਦੇ ਗਹਿਣੇ ਗੱਟੇ ਵੇਚ ਕੇ ਮੈਨੂੰ 10,000 ਰੁਪਈਆ ਦਿੱਤਾ ਸੀ ਕਿ ਯਾਰਾ ਡੋਲ ਨਾ, ਚੱਕ ਤੂੰ ਆਪਦਾ ਕੰਮ ਸਟਾਰਟ ਕਰ।
ਹੂੰ। ਓਹੋ, ਕਿਆ ਬਾਤ। ਹੂੰ। ਜੀ
ਤੇ ਉਹ ਠੇਲੇ ਤੋਂ ਅੱਜ ਉਹ ਬੰਦਾ ਕਰੋੜਾਂਪਤੀ ਅਰਬਾਂਪਤੀ ਹੈ। ਉਹ ਕਹਿੰਦਾ ਮੈਂ 10 ਕਰੋੜ ਰੁਪਈਆ ਚੁੱਕੀ ਫਿਰਦਾ, ਕਿਤੇ ਮੇਰਾ ਯਾਰ ਮਿਲਾ ਦਿਓ।
ਜੀ।
ਤਾਂ ਯਾਰ ਇਹੋ ਜਿਹੇ ਹੁੰਦੇ ਆ ਜੀ।
ਕ੍ਰਿਸ਼ਨ ਸੁਦਾਮੇ ਦੋਸਤੀ ਹੈ, ਦੁਨੀਆ ਜਾਣੇ ਕੁੱਲ।
ਬਿਲਕੁਲ ਦੋਸਤੀ ਇਹ ਬੜੀ ਵੱਡੀ ਚੀਜ਼ ਹੈ।
ਹੂੰ।
ਹਜ਼ੂਰ ਇੱਕ ਮੈਂ ਵੀ ਗੱਲ ਕਰ ਦੇਵਾਂ ਥੋੜ੍ਹੀ ਜਿਹੀ, ਮਤਲਬ ਕਿ ਯਾਰੀ ਦੋਸਤੀ ਦੀ, ਕਿ ਉਹ ਕਿਸੇ ਨੇ ਨਾ ਬੜੀ ਸੋਹਣੀ ਗੱਲ ਮੈਨੂੰ ਦੱਸੀ ਸੀ ਇੱਕ ਵਾਰੀ।
ਜੀ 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 ਜੀ, ਬਿਲਕੁਲ, ਇਰਸ਼ਾਦ ਜੀ।
ਕਹਿੰਦਾ ਯਾਰ, ਯਾਰ ਦੋਸਤ ਹਜ਼ਾਰਾਂ ਬਣਾ ਲਓ, ਕੋਈ ਚੱਕਰ ਨਹੀਂ।
ਹੂੰ। ਜੀ।
ਤੇ ਉਹਨੇ ਮੈਨੂੰ ਗੱਲ ਸਮਝਾਈ, ਉਮਰ 'ਚ ਛੋਟਾ ਸੀਗਾ ਪਰ ਸਿਆਣਾ ਬਹੁਤ ਸੀਗਾ। ਉਹ ਕਹਿੰਦਾ ਯਾਰ ਦੋਸਤ ਯਾਰ ਤੁਸੀਂ ਹਜ਼ਾਰਾਂ ਬਣਾ ਲਓ, ਜਿੰਨੇ ਮਰਜ਼ੀ ਬਣਾ ਲਓ, ਕੋਈ ਚੱਕਰ ਨਹੀਂ ਹੈ, ਪਰ ਇੱਕ ਅੱਧਾ ਐਸਾ ਹੋਵੇ ਜਦੋਂ ਉਹ ਹਜ਼ਾਰਾਂ ਤੁਹਾਡੇ ਖਿਲਾਫ ਹੋ ਜਾਣ ਨਾ, ਉਹ ਉਹਨਾਂ ਹਜ਼ਾਰਾਂ ਦੇ ਖਿਲਾਫ ਹੋ ਕੇ ਤੁਹਾਡੇ ਨਾਲ ਖਲੋਤਾ ਹੋਵੇ।
ਹੂੰ। ਕਿਆ ਬਾਤ, ਕਿਆ ਬਾਤ, ਬਿਲਕੁਲ।
ਤਾਂ ਬੜੀ ਇਹ ਚੀਜ਼ ਹੁੰਦੀ ਹੈ ਕਿ ਯਾਰੀ ਦੋਸਤੀ ਜਿਹੜੀ ਹੈ ਨਾ, ਅੱਜ ਕੱਲ੍ਹ ਤੇ ਹੁਣ ਤੁਹਾਨੂੰ ਪਤਾ ਹੀ ਹੈ ਕਿ ਟਾਵੀਂ ਟਾਵੀਂ ਕਿਤੇ ਨਜ਼ਰ ਆਉਂਦੀ ਹੈ, ਪਰ ਬਹੁਤ ਵੱਡੀ ਚੀਜ਼ ਹੈ ਜੀ।
ਹੂੰ। ਜੀ, ਬਿਲਕੁਲ। ਪਰ ਜਿਹੜਾ ਮਨ ਜੇ, ਖੈਰ ਇਹ ਜ਼ਮੀਰਾਂ ਦੀ ਗੱਲ ਹੀ ਹੁੰਦੀ, ਜਾਗਦੇ ਜ਼ਮੀਰਾਂ ਦੀ ਆਪਾਂ ਜਿਵੇਂ ਗੱਲ ਕਰਦੇ ਹਾਂ, ਉਹੀ ਹੁੰਦੀ ਹੈ ਕਿ ਕੋਈ ਯਾਦ ਰੱਖ ਲੇ ਬਸ ਅੱਜ ਦੇ ਜ਼ਮਾਨੇ ਦੇ ਵਿੱਚ। ਇਹ ਬੜੀਆਂ ਵੱਡੀਆਂ ਗੱਲਾਂ ਨੇ।
ਜੀ ਜੀ
ਕੁਝ ਕਮੈਂਟ ਆਪਾਂ ਨਾਲ ਨਾਲ ਪੜ੍ਹਦੇ ਚੱਲੀਏ ਜੀ। ਕਰਮ ਸਿੰਘ ਜੀ ਕਹਿ ਰਹੇ ਨੇ ਕਿ ਬੰਗਲਾਦੇਸ਼ ਵਿੱਚ ਤਖਤਾ ਪਲਟ ਹੋ ਗਿਆ।
ਹਾਂਜੀ ਹਾਂਜੀ, ਉੱਥੋਂ ਪ੍ਰਧਾਨ ਮੰਤਰੀ ਨਿਕਲ ਗਈ ਆ ਹੁਣੇ, ਇੱਕ ਮਿਲਟਰੀ ਦੇ ਜਹਾਜ਼ ਤੇ ਸਵਾਰ ਹੋ ਕੇ ਉੱਥੋਂ ਨਿਕਲ ਗਈ ਆ। ਫੌਜ ਨੇ ਸ਼ਾਇਦ ਉੱਥੋਂ ਦੀ ਜਿਹੜੀ ਰਾਜ ਸੱਤਾ, ਰਾਜ ਪ੍ਰਬੰਧ ਆ ਜਿਹੜਾ, ਉਹ ਸੰਭਾਲ ਲਿਆ ਤੇ ਜਿਹੜੇ ਪ੍ਰਦਰਸ਼ਨਕਾਰੀ ਨੇ ਉਹ ਪ੍ਰਧਾਨ ਮੰਤਰੀ ਦੇ ਰਿਹਾਇਸ਼ ਤੇ ਪਹੁੰਚ ਚੁੱਕੇ ਆ, ਕਿਉਂਕਿ 4-5 ਲੱਖ ਬੰਦਾ ਉੱਥੇ ਸੜਕਾਂ ਤੇ ਫਿਰਦਾ ਸੀਗਾ, ਅਖੀਰ ਉਹੀ ਹੋ ਗਿਆ।
ਜੀ ਜੀ ਜੀ। ਹੂੰ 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 ਜੀ। ਮਲੂਕ ਸਿੰਘ ਜੀ ਦੱਸ ਰਹੇ ਨੇ ਕਿ ਰਾਜ ਮੁਹੰਮਦ ਸਿੰਘ ਆਜ਼ਾਦ ਪੂਰਾ ਨਾਮ ਉਹ ਲਿਖਦੇ ਸੀਗੇ।
ਰਾਜ ਮੁਹੰਮਦ ਨਹੀਂ, ਰਾਮ। ਉਹਦੇ ਚ ਕਈ ਕਹਿ ਲਓ ਕਿ ਰਾਮ ਕਹਿੰਦੇ ਆ ਕਿ ਵੈਸੇ ਬਾਅਦ ਚ ਲਾਇਆ ਗਿਆ।
ਇਨ ਜੀ ਰਾਮ ਹੀ ਲਿਖਿਆ ਇਹਨਾਂ ਨੇ, ਰਾਮ ਮੁਹੰਮਦ ਸਿੰਘ ਆਜ਼ਾਦ ਇਹਨਾਂ ਨੇ ਲਿਖਿਆ ਹੋਇਆ।
ਹਾਂਜੀ, ਮੁਹੰਮਦ ਸਿੰਘ ਆਜ਼ਾਦ ਸ਼ਾਇਦ ਲਿਖਦੇ ਸੀਗੇ।
ਜੀ ਜੀ ਜੀ
ਬਾਅਦ ਦੇ ਵਿੱਚ ਉਹਦੇ ਤੇ ਇੱਕ ਕਿਤੇ ਨਾ ਕਿਤੇ ਵਿਵਾਦ ਹੈ ਕਿ ਰਾਮ ਵਿੱਚ ਦੁਬਾਰਾ ਪਾਇਆ ਗਿਆ। ਇਹ ਹੁਣ ਪਤਾ ਨਹੀਂ, ਇਹ ਕੋਈ ਇਤਿਹਾਸਿਕ ਦਸਤਾਵੇਜ਼, ਚਲੋ ਆਪਾਂ ਪੁੱਛ ਲਵਾਂਗੇ ਕੱਲ ਨੂੰ ਹੀ ਸਹੀ।
ਜੀ। ਹੂੰ
ਉਸ ਤਸਵੀਰ ਦੇ ਮਗਰ ਇਸ ਤਰ੍ਹਾਂ ਦਸਤਖਤ ਹੋਏ ਨੇ ਤੇ ਕੱਲ ਹੀ ਆਪਾਂ ਕਹਿ ਲਓ ਕਿ ਫੋਟੋ ਮੰਗਾ ਲਾਂਗੇ ਜੀ।
ਜੀ। ਬਿਲਕੁਲ ਬਿਲਕੁਲ। ਰਾਜੀਵ ਕੁਮਾਰ ਜੀ ਕਹਿ ਰਹੇ ਨੇ ਕਿ ਅੰਮ੍ਰਿਤਸਰ ਸਾਹਿਬ ਦੇ ਵਿੱਚ ਵੀ ਦੋ ਜਣੇ ਇਦਾਂ, ਦੋ ਤਿੰਨ ਜਣੇ ਹੈਗੇ ਸਾਈਕਲ ਤੇ ਸੇਵਾ ਕਰਦੇ। ਵੈਸੇ ਇਦਾਂ ਹੈ, ਬਹੁਤ ਸਾਰੀਆਂ ਉਦਾਹਰਨਾਂ ਨੇ ਪੰਜਾਬ ਦੇ ਵਿੱਚ।
ਹਾਂਜੀ, ਨਹੀਂ ਨਹੀਂ, ਬਹੁਤ ਵਧੀਆ, ਪਰ ਇਹਦੇ 'ਚ ਦੇਖੋ ਤੁਸੀਂ, ਉਹ ਆਪ ਬੋਲ ਨਹੀਂ ਸਕਦੇ, ਸੁਣ ਨਹੀਂ ਸਕਦੇ, ਹਨਾ।
ਜੀ
ਲੋਕ ਮਤਲਬ ਕਿ ਉਹਨਾਂ ਦੀ ਪਤਾ ਨਹੀਂ ਕਿੰਨੀ ਸਲੌਤ ਕਰਦੇ ਹੋਣਗੇ, ਕੁਛ ਹਨਾ ਅਸੀਸ ਦਿੰਦੇ ਹੋਣੇ, ਦੁਆ ਦਿੰਦੇ ਹੋਣੇ, ਉਹ ਸੁਣ ਵੀ ਨਹੀਂ ਸਕਦੇ, ਪਰ ਬਾਵਜੂਦ ਇਸ ਦੇ ਉਹ ਲੱਗੇ ਹੋਏ ਨੇ।
ਜੀ। ਹੂੰ ਹੂੰ।
ਵੱਡੀ ਗੱਲ ਇਹ ਹੈ।
ਬਿਲਕੁਲ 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 ਜੀ। ਜੱਟ ਔਨ ਫਾਇਰ ਜੀ ਕਹਿ ਰਹੇ ਨੇ ਕਿ ਸਾਹਿਬ ਕਾਲਾਂ ਵੀ ਅੱਜ ਕੱਲ ਨਹੀਂ, ਇਹ ਸ਼ਾਇਦ ਕੋਈ ਆਪਣੀ ਗੱਲ ਕਰ ਰਹੇ ਨੇ
ਹਾਂਜੀ, ਇਹਨਾਂ ਦਾ ਚੱਲਦਾ ਰਹਿੰਦਾ ਆਪਸ ਦੇ ਵਿੱਚ, ਤੁਸੀਂ ਉਹ ਇੱਧਰ ਨਾ ਪਿਆ ਕਰੋ, ਉਹ ਆਪਸ 'ਚ ਲਾਡੀਆਂ ਪਾਡੀਆਂ ਕਰਦੇ ਰਹਿੰਦੇ ਨੇ, ਤੁਸੀਂ ਨਾ ਉਲਝਿਆ ਕਰੋ, ਫਿਰ ਤੁਹਾਨੂੰ ਵਿੱਚ ਆ ਕਰਨਾ ਪੈਂਦਾ ਨਾ
ਜੀ। ਚਲੋ ਆਪਾਂ ਜੀ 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 ਆਪਾਂ ਮਿੰਟੂ ਜੀ ਚੱਲੀਏ ਹਾਕੀ ਵਾਲੇ ਪਾਸੇ ਨੂੰ। ਜੀ ਜੀ ਜੀ। ਆਪਾਂ ਚੱਲੀਏ ਹਾਕੀ ਵਾਲੇ ਪਾਸੇ ਨੂੰ ਤੇ ਸਭ ਤੋਂ ਜਿਹੜੀ ਵੱਡੀ ਖੁਸ਼ੀ ਮੁੰਡਿਆਂ ਨੇ ਦਿੱਤੀ ਸੀ, 1972 ਤੋਂ ਲੱਗੇ ਹੋਏ ਸੀਗੇ, ਆਸਟ੍ਰੇਲੀਆ ਨੂੰ ਹਰਾਉਣ ਦੇ ਜ਼ੋਰ ਲਾਇਆ ਹੋਇਆ ਸੀ ਤੇ ਉਸ ਦਿਨ ਸਾਰਾ ਮੁਲਕ ਖੁਸ਼ ਹੋਇਆ, ਪਰ ਉਦੋਂ ਇੱਕ ਬੰਦਾ ਆਪਣਾ ਕਿਸੇ ਚੱਕਰ ਕਰਕੇ ਥੋੜਾ ਬਾਹਰ ਹੋ ਗਿਆ।
ਜੀ।
ਹੁਣ ਸੈਮੀ ਫਾਈਨਲ ਦੇ ਵਿੱਚ ਵੀ ਕਹਿ ਰਹੇ ਨੇ ਕਿ ਟੀਮ ਥੋੜੀ ਜਿਹੀ ਵਿਪਤਾ ਪਈ ਹੋਈ ਹੈ, ਕੀ ਕਾਰਨ ਹੈ ਜੀ?
ਦੇਖੋ, ਸਿਆਣੇ ਬੰਦਿਆਂ ਦੀਆਂ ਨਾ ਗੱਲਾਂ ਬੜੀਆਂ ਤਗੜੀਆਂ ਹੁੰਦੀਆਂ।
ਜੀ।
ਕਿਸੇ ਨੇ ਕਿਹਾ, ਉਹਨੇ ਆਖਿਆ ਕਿ ਚੈਂਪੀਅਨ ਜਾਂ ਬਹਾਦਰ ਬੰਦੇ ਆ ਨਾ ਜਿਹੜੇ,
ਹੂੰ
ਉਸ ਸਮੇਂ ਤੇ ਸ਼ਿਕਾਇਤ ਨਹੀਂ ਕਰਦੇ ਹੁੰਦੇ, ਸਮਾਂ ਜਿਹੋ ਜਿਹਾ ਮਰਜ਼ੀ ਹੋਵੇ, ਉਹਨਾਂ ਨੇ ਆਪਣੇ ਆਪ ਨੂੰ ਵੱਡੇ ਮੰਚ ਤੇ ਪਰਫਾਰਮ ਕਰਕੇ ਦਿਖਾਉਣਾ, that's it.
ਜੀ। ਹੂੰ ਜੀ ਜੀ
ਜਿਹੜੀਆਂ ਟੀਮਾਂ ਇੱਥੋਂ ਤੱਕ ਪੁੱਜਦੀਆਂ ਤਾਂ ਉਹ ਮਤਲਬ ਕਿ ਹੁਣ ਠੀਕ ਹੈ, ਵਿਪਤਾ ਤੇ ਪੈ ਗਈ ਆ।
ਜੀ
ਅਮਿਤ ਰੋਹੀਦਾਸ ਦੀ ਵੱਡੀ ਖਬਰ ਇਹ ਆ ਰਹੀ ਹੈ ਕਿ ਉਹਦੇ ਤੇ ਇੱਕ ਮੈਚ ਦਾ ਬੈਨ ਲਾ ਦਿੱਤਾ ਹੈ।
ਜੀ ਜੀ।